ਤੇ ਅੱਗੇ ਵਧਾਂਗੇ। ਅੱਜ ਤੋਂ Punjab ਦੇ ਵਿੱਚ OPD ਸੇਵਾਵਾਂ ਮੁਕੰਮਲ ਬੰਦ ਨੇ। Punjab ਭਰ ਦੇ ਵਿੱਚ ਮਰੀਜ਼ਾਂ ਨੂੰ ਪਰੇਸ਼ਾਨੀ ਆ ਸਕਦੀ ਹੈ, ਤਾਂ ਸਰਕਾਰ ਦੇ ਨਾਲ ਮੀਟਿੰਗ ਤੋਂ ਬਾਅਦ ਪੀਸੀਐਮਐਸਏ ਦੇ ਵੱਲੋਂ ਐਲਾਨ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨ ਹਾਲਾਂਕਿ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਤੇ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਡਾਕਟਰਾਂ ਦੀ ਮੀਟਿੰਗ ਵੀ ਹੋਈ ਸੀ, ਜੋ ਕਿ ਡਾਕਟਰਾਂ ਦੇ ਵੱਲੋਂ ਹੀ ਕਿਹਾ ਗਿਆ ਕਿ ਇੱਕ ਸਕਾਰਾਤਮਕ ਢੰਗ ਦੇ ਨਾਲ ਮੀਟਿੰਗ ਹੋਈ ਤੇ ਕੈਬਨਿਟ ਮੰਤਰੀ ਯਕੀਨ ਦਿਵਾਉਣ ਦੇ ਵਿੱਚ ਸਫਲ ਹੋਏ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ doctors ਦੀਆਂ, ਉਹ ਸੰਪੂਰਨ ਤੌਰ ਤੇ ਮੰਨੀਆਂ ਜਾਣਗੀਆਂ। ਜਿਸ ਤੋਂ ਬਾਅਦ ਡਾਕਟਰਾਂ ਨੇ ਮੀਟਿੰਗ ਕੀਤੀ ਔਰ ਇਸ ਮੀਟਿੰਗ ਤੋਂ ਬਾਅਦ ਐਲਾਨ ਕੀਤਾ ਗਿਆ ਕਿ ਅੱਜ ਵੀ Punjab ਭਰ ਦੇ ਵਿੱਚ OPD ਸੇਵਾਵਾਂ ਮੁਕੰਮਲ ਬੰਦ ਕੀਤੀਆਂ ਜਾਣਗੀਆਂ। ਸਰਕਾਰ ਦੇ ਨਾਲ ਤਾਂ ਅੱਜ ਤੋਂ ਪੰਦਰਾਂ ਸਤੰਬਰ ਦੇ ਤੱਕ OPD ਸੇਵਾਵਾਂ ਬੰਦ ਰਹਿਣਗੀਆਂ, ਇਹ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਮਨਜਿੰਦਰ ਸਾਡੇ ਨਾਲ ਜੁੜ ਚੁੱਕੇ ਨੇ। ਮਨਜਿੰਦਰ, ਜਿਸ ਤਰ੍ਹਾਂ ਬੀਤੇ ਦਿਨ ਮੀਟਿੰਗ ਵੀ ਹੋਈ, ਹਾਲਾਂਕਿ ਰਿਸਪੌਂਸ ਸਾਹਮਣੇ ਆਇਆ ਸੀ ਕਿ ਸਕਾਰਾਤਮਕ ਢੰਗ ਦੇ ਨਾਲ ਜਿਹੜੀ ਹੈ ਉਹ ਮੀਟਿੰਗ ਹੋਈ।
ਨੇ ਆ ਆ ਦੇਖ ਸਕਦੇ ਹੋ, ਆ ਕਮਰੇ, ਕੈਮਰਾ ਪਰਸਨ ਕਹੂੰਗਾ ਦਿਖਾਈ ਜਾਣ। ਆ ਦੇਖ ਸਕਦੇ ਹੋ ਤੁਸੀਂ, ਕਮਰਿਆਂ 'ਚ ਮਸ਼ੀਨਾਂ ਜ਼ਰੂਰ ਲੱਗੀਆਂ ਹੋਈਆਂ, ਪਰ ਡਾਕਟਰ ਕੋਈ ਵੀ ਨਹੀਂ ਦੇਖਦਾ ਪਿਆ। ਤੇ ਪਰ ਜਿਹੜੇ ਆਮ ਲੋਕ ਨੇ, ਆਮ ਲੋਕ ਹੁਣ ਕਿੱਥੇ ਜਾਣ? ਇਹ ਸਭ ਤੋਂ ਵੱਡਾ ਇੱਕ ਸਵਾਲ ਆ, ਕਿਉਂਕਿ ਜੋ ਡਾਕਟਰਾਂ ਦੀਆਂ ਮੰਗਾਂ ਨੇ, ਉਹ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ ਧਰਨੇ ਪ੍ਰਦਰਸ਼ਨ ਤੇ ਬੈਠੇ ਹੋਏ ਨੇ। ਤੇ ਆ ਦੇਖ ਸਕਦੇ ਹੋ ਤਸਵੀਰਾਂ, ਇੱਕ ਪਾਸੇ ਮਰੀਜ਼ ਆ ਬੈਠੇ ਹੋਏ ਨੇ ਬਾਹਰ, ਪਰ ਦੂਜੇ ਪਾਸੇ ਕੀ ਕੁਝ। ਇਹ ਤਸਵੀਰਾਂ ਨੇ ਸਿਵਲ hospital ਦੀਆਂ। ਇਹ ਮਾਨ ਸਾਹਿਬ ਤੱਕ ਇਸ ਕਰਕੇ ਅਸੀਂ ਕਰ ਰਹੇ ਹਾਂ, ਕਿਉਂਕਿ ਜਿਹੜੇ ਮਰੀਜ਼ ਨੇ, ਆ ਦੇਖ ਸਕਦੇ ਹੋ ਤੁਸੀਂ, ਇਹ ਸਵਾਲ ਬੜੇ ਪੈਦਾ ਕਰਦਾ। ਇੱਕ ਪਾਸੇ ਮਰੀਜ਼ ਬੈਠੇ ਹੋਏ ਨੇ, ਦੂਜੇ ਪਾਸੇ ਡਾਕਟਰ ਹੜਤਾਲ ਤੇ ਬੈਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਡਾਕਟਰ ਕਹਿ ਰਹੇ ਨੇ ਕਿ ਜਿੰਨ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਉਦੋਂ ਤੱਕ ਹੜਤਾਲ ਇੱਦਾਂ ਜਾਰੀ ਰਹੇਗੀ। ਪਰ ਜਿਹੜੇ ਮਰੀਜ਼ ਨੇ, ਜਿਹੜੇ ਦੂਰ ਦੂਰ ਤੋਂ ਪਹੁੰਚ ਕੇ ਆਪਣੇ ਪਰਿਵਾਰਾਂ ਦੇ ਨਾਲ ਮੈਡੀਸਿਨ ਲੈਣ ਵਾਸਤੇ ਸਿਵਲ hospital ਪਹੁੰਚ ਰਹੇ ਨੇ, ਉਹਨਾਂ ਨੂੰ ਕਾਫੀ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈ ਰਿਹਾ। ਕੈਮਰਾ
ਤਾਂ ਇਹ ਸਾਡੇ ਸਹਿਯੋਗੀ ਦੇ ਵੱਲੋਂ ਵੀ ਤਸਵੀਰਾਂ ਅੰਮ੍ਰਿਤਸਰ ਦੇ ਵਿੱਚੋਂ ਦਿਖਾਈਆਂ ਗਈਆਂ, ਕਿਸ ਤਰ੍ਹਾਂ ਮਰੀਜ਼ ਖੱਜਲ ਖੁਆਰ ਹੋ ਰਹੇ ਨੇ। ਇੱਕ ਪਾਸੇ ਤਾਂ ਡਾਕਟਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ, ਸਰਕਾਰ ਦੇ ਮੰਤਰੀ ਮੀਟਿੰਗਾਂ ਵੀ ਕਰ ਰਹੇ ਨੇ, ਲੇਕਿਨ ਇੱਥੇ ਸਵਾਲ ਇਹ ਹੈ ਕਿ ਆਖਿਰਕਾਰ ਉਹਨਾਂ ਮਰੀਜ਼ਾਂ ਦਾ ਕੀ ਕਸੂਰ ਹੈ ਜਿਨ੍ਹਾਂ ਦੇ ਪੇਸ਼ੈਂਟ ਜਿਹੜੇ ਨੇ ਉਹ ਸੀਰੀਅਸ ਨੇ ਜਾਂ ਜਿਨ੍ਹਾਂ ਦੇ ਪਰਿਵਾਰਿਕ ਮੈਂਬਰ ਸੀਰੀਅਸ ਨੇ, ਜਿਹੜੇ ਕਿ ਇਲਾਜ ਤੋਂ ਵਾਂਝੇ ਰਹਿਣ ਕਰਕੇ ਕੋਈ ਵੀ ਘਟਨਾ ਉਹਨਾਂ ਦੇ ਨਾਲ ਵੀ ਵਾਪਰ ਸਕਦੀ ਹੈ।
ਹਾਂਜੀ, ਦਵਾਈ ਲੈਣ ਆਏ।
ਕੀ ਵੇਖਣ ਨੂੰ ਮਿਲਿਆ ਹੈਗਾ ਵੀ ਇੱਥੇ ਅੱਜ?
ਬੰਦ ਹੈ ਜੀ, ਡਾਕਟਰ ਨਹੀਂ ਮਿਲ ਰਹੇ, ਬਸ ਪ੍ਰੋਬਲਮ ਆ ਗਈ ਜੀ, ਦੂਰੋਂ ਆਏ ਹਾਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਗੇੜੇ ਲਾਉਂਦੇ ਨੂੰ?
ਮੈਂ ਤਾਂ ਅੱਜ ਹੀ ਆਈ ਹਾਂ ਜੀ, ਪਹਿਲਾਂ ਆਈ ਸੀਗੀ ਵੈਸੇ, ਮੈਂ ਦਵਾਈ ਲੈ ਗਈ ਸੀ।
ਪਹਿਲੇ ਵੀ ਤਿੰਨ ਦਿਨ ਹੜਤਾਲ ਰਹੀ ਜੀ, ਹੁਣ ਫਿਰ ਹੜਤਾਲ ਤੇ ਹੈ।
ਹਾਂਜੀ।
ਹੁਣ ਕੀ ਕਹਿਣਾ, ਤਿੰਨ ਦਿਨ ਕਹਿੰਦੇ ਹੋਰ ਲੱਗਣਗੇ?
ਬਸ ਜੀ, ਦਵਾਈ ਮਿਲ ਜੇ, ਹੋਰ ਕੀ ਹੈ ਜੀ ਡਾਕਟਰ।
ਅੱਛਾ, ਕੀ ਪ੍ਰੋਬਲਮ ਸੀਗੀ?
ਮੈਨੂੰ ਕਾਲੇ ਪੀਲੀਏ ਦੀ ਪ੍ਰੋਬਲਮ ਆ ਜੀ।
ਅੱਛਾ, ਤੇ ਕੀ ਪਤਾ ਤੁਹਾਨੂੰ ਪਤਾ ਸੀ ਵੀ ਅੱਜ ਹੜਤਾਲ ਤੇ ਨੇ ਡਾਕਟਰ?
ਨਹੀਂ ਜੀ, ਕੱਲ੍ਹ ਆਇਆ ਸੀਗਾ ਮੈਂ।
ਹਾਂਜੀ।
ਦੋ ਵਜੇ ਅੰਦਰ ਵੀ ਗਿਆ ਡਾਕਟਰ ਕੋਲ।
ਹਾਂਜੀ।
ਅਤੇ ਡਾਕਟਰ ਕਹਿੰਦੇ ਕੱਲ੍ਹ ਅੱਠ ਵਜੇ ਆਇਓ, ਵੀ ਡਾਕਟਰ ਉੱਠ ਗਿਆ ਹੁਣ।
ਅੱਛਾ ਜੀ।
ਅਤੇ ਹੁਣ ਅੱਠ ਵਜੇ ਦਾ ਆ ਕੇ ਬੈਠਾ ਹਾਂ, ਪਤਾ ਲੱਗਿਆ ਵੀ ਹੜਤਾਲ ਆ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਜੀ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਹੈ ਹੀ ਨਹੀਂ ਕੋਈ ਮੈਡੀਕਲ ਲਾਈਨ ਦਾ, ਇੰਨਾ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ।
ਬਾਹਰੋਂ ਜੇ ਦਵਾਈ ਲੈਂਦੇ ਹੋ ਤਾਂ ਕਿੰਨਾ ਕੁ ਖਰਚਾ?
ਮੈਂ ਬਾਹਰੋਂ ਪਤਾ ਕੀਤਾ ਜੀ, ਇੱਕ ਲੱਖ ਰੁਪਏ ਦੀ ਆ ਤਿੰਨ ਮਹੀਨੇ ਦਾ ਕੋਰਸ।
ਅੱਛਾ ਜੀ।
ਇੰਨੇ ਜੋਗੇ ਹੈ ਨਹੀਂ ਕਿ ਬਾਹਰੋਂ ਦਵਾਈ ਲੈ ਲਈਏ।
ਅੱਛਾ, ਕੱਲ੍ਹ ਕਿੰਨੇ ਕੁ ਮਰੀਜ਼ ਹੋਰ ਵਾਪਸ ਮੁੜੇ ਤੋਂ ਉਹਦੇ ਤੋਂ?
ਕੱਲ੍ਹ ਬਹੁਤ ਮਰੀਜ਼ ਵਾ ਵੀ ਵਾਪਸ ਮੁੜੇ ਨੇ ਮੁੰਡੇ।
ਅੱਛਾ ਜੀ।
ਮੈਂ ਤਾਂ ਅੰਦਰ ਵੀ ਚਲੇ ਗਿਆ ਸੀ, ਮੈਨੂੰ ਫਿਰ ਵੀ ਨਹੀਂ ਇਹਨਾਂ ਨੇ ਪਰਚੀ 'ਤੇ ਦਵਾਈ ਲਿਖ ਕੇ ਦਿੱਤੀ, ਟੈਸਟ ਲਿਖ ਕੇ ਦਿੱਤੇ, ਕੁਛ ਨਹੀਂ ਕੀਤਾ, ਵਾਪਸ ਮੋੜਤਾ ਮੈਨੂੰ।
ਅੱਛਾ। ਕੀ ਅਪੀਲ ਕਰੋਗੇ?
ਇਹੀ ਆ ਕਿ ਮੈਡੀਕਲ 'ਚ ਸੁਧਾਰ ਆਵੇ ਜੀ। ਜਦੋਂ ਦੀ ਇਹ ਸਰਕਾਰ ਆਈ ਆ, ਮੈਡੀਕਲ ਦਾ ਬਹੁਤ ਬੁਰਾ ਹਾਲ ਆ ਜੀ।
ਬਬਲੂ ਹੈ ਜੀ।
ਅੱਛਾ, ਕੀ ਕੀ- ਕਿੱਥੇ ਆਏ ਹੋ ਪਹਿਲਾਂ ਤੇ ਦੱਸੋ, ਕਿੱਥੋਂ ਆਏ ਹੋ?
ਅਸੀਂ ਸਿਵਲ ਹਸਪਤਾਲ 'ਚ ਆਏ ਸੀਗੇ ਜੀ, ਰਾਏਕੋਟੋਂ ਆਏ ਸੀਗੇ।
ਅੱਛਾ, ਐਡੀ ਦੂਰੋਂ ਦਵਾਈ ਲੈਣ ਵਾਸਤੇ?
ਹਾਂਜੀ, ਕੱਲ੍ਹ ਆਏ ਸੀਗੇ ਅਸੀਂ ਅਤੇ ਕੱਲ੍ਹ ਸਾਨੂੰ ਟਾਈਮ ਵੀ ਬਹੁਤ ਲੱਗ ਗਿਆ, ਇੱਥੇ ਭੀੜ ਬਹੁਤ ਸੀਗੀ।
ਅੱਛਾ।
ਇੱਥੇ ਤੱਕ ਇੱਥੇ ਤੱਕ ਸਾਡਾ ਮੁੰਡਾ ਹਲੇ ਆਹ ਪਹੁੰਚਿਆ ਸੀਗਾ ਹਲੇ, ਜਾਂ ਨੂੰ ਡਾਕਟਰ ਹੋਣੀ ਚਲੇ ਗਏ ਫਿਰ।
ਅੱਛਾ।
ਫਿਰ ਸਾਨੂੰ ਅੱਜ ਰੁਕਣਾ ਪੈ ਗਿਆ।
ਅੱਛਾ, ਦਵਾਈ।
ਮੈਂ ਵੀ ਸਹੁਰੇ ਰੁਕ ਜਾਂਦੇ ਅੱਜ, ਅਤੇ ਉੱਥੇ ਰੁਕੇ।
ਹੂੰ।
ਫਿਰ ਮੈਂ ਵੀ ਸਾਜਰੇ ਡਾਕਟਰ ਮਿਲ ਜੂਗਾ ਅੱਜ, ਨਾਲੇ ਵੀ ਨੰਬਰ ਵੀ ਸ਼ਾਇਦ ਛੇਤੀ ਆ ਜੂ।
ਤੁਹਾਨੂੰ ਪਤਾ ਨਹੀਂ ਸੀ?
ਸਾਨੂੰ ਪਤਾ ਨਹੀਂ ਸੀਗਾ ਵੀ ਹੜਤਾਲ ਆ, ਇਸ ਕਰਕੇ ਅਸੀਂ ਹੁਣ ਫਿਰ ਦੇਖਦੇ ਹਾਂ ਹੁਣ ਕੀ ਕਰਦੇ ਆ।
ਹੂੰ।
ਹੁਣ ਜਾਂਦੇ ਹਾਂ, ਹੁਣ ਇਹਨੇ ਜਾਣਾ ਮੁੰਡੇ ਨੇ ਯੂਪੀ ਨੂੰ, ਇਹ ਉੱਧਰੋਂ ਆਇਆ ਸੀਗਾ, ਰਿਪੋਰਟਾਂ ਟੈਸਟ ਕਰਾ ਕੇ ਆਇਆ ਵਾ।
ਹੂੰ। ਵੱਡੀਆਂ ਮੁਸ਼ਕਲਾਂ ਨੇ।
ਹਾਂਜੀ, ਇਹ ਬਾਹਰ ਦੀ ਤਿਆਰੀ ਹੈ ਨਾ ਮੁੰਡੇ ਦੀ।
ਹੁਣ ਤੁਸੀਂ hospital ਦੇ ਬਾਹਰ ਬੈਠੇ ਹੋ, ਤੁਹਾਨੂੰ ਪਤਾ ਲੱਗ ਗਿਆ ਵੀ ਉਹ ਵੀ ਅੱਜ ਹੜਤਾਲ ਆ ਪੂਰਾ ਦਿਨ?
ਹਾਂਜੀ ਹਾਂਜੀ, ਹੁਣ ਪਤਾ ਲੱਗਿਆ, ਇਹਨਾਂ ਨੇ ਦੱਸੇ ਤੇ ਪਤਾ ਲੱਗਿਆ ਸਾਨੂੰ ਤਾਂ ਆਪ।
ਅੱਛਾ।
ਹੁਣ ਫਿਰ ਬਸ ਹੁਣ ਦੇਖਦੇ ਹਾਂ ਕੀ ਕਰਦੇ।
ਤੇ ਇੱਕ ਪਾਸੇ ਡਾਕਟਰਾਂ ਦੇ ਵੱਲੋਂ ਜਿੱਥੇ ਹੜਤਾਲ ਕੀਤੀ ਜਾ ਰਹੀ ਹੈ, ਉੱਥੇ ਹੀ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਤਿੰਨ ਦਿਨਾਂ ਦੀ ਹੜਤਾਲ ਕੀਤੀ ਜਾ ਰਹੀ ਹੈ। ਵੀਹ ਹਜ਼ਾਰ ਤੋਂ ਵੱਧ ਦੇ ਬਿਜਲੀ ਮੁਲਾਜ਼ਮ ਬਾਰਾਂ ਸਤੰਬਰ ਤੱਕ ਸਮੂਹਿਕ ਛੁੱਟੀ ਤੇ ਨੇ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਪ੍ਰਦਰਸ਼ਨ ਇਸੇ ਤਰ੍ਹਾਂ ਬਰਕਰਾਰ ਰੱਖਾਂਗੇ।
Punjab ਭਰ ਦੇ ਵਿੱਚ ਬਿਜਲੀ ਕਾਮਿਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਤਿੰਨ ਦਿਨਾਂ ਦੀ ਹੜਤਾਲ ਕੀਤੀ ਜਾ ਰਹੀ ਹੈ। ਬਿਜਲੀ ਕਾਮਿਆਂ ਦਾ ਕਹਿਣਾ ਕਿ ਅਸੀਂ ਬਾਰਾਂ ਸਤੰਬਰ ਤੱਕ ਕਿਸੇ ਵੀ ਕੰਮ ਨੂੰ ਹੱਥ ਨਹੀਂ ਪਾਵਾਂਗੇ, ਜਿਸ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਦੇ ਸਪਲਾਈ ਨਾ ਜਾਣ ਕੇ ਖੱਜਲ ਖੁਆਰੀ ਹੋ ਰਹੀ ਹੈ। ਬਿਜਲੀ ਕਾਮਿਆਂ ਦਾ ਕਹਿਣਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸਾਨੂੰ ਤਨਖਾਹਾਂ ਘੱਟ ਦਿੱਤੀਆਂ ਜਾ ਰਹੀਆਂ ਨੇ ਅਤੇ ਜਿਹੜੇ ਡਿਊਟੀ ਦੌਰਾਨ ਅੰਗਹੀਣ ਹੋਏ ਨੇ ਜਾਂ ਫਿਰ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਨੂੰ ਨਾ ਮੁਆਵਜ਼ਾ ਦਿੱਤਾ ਜਾ ਰਿਹਾ ਤੇ ਨਾ ਹੀ ਨੌਕਰੀ ਦਿੱਤੀ ਗਈ ਹੈ। ਉਧਰ ਪੀਐਸਪੀਸੀਐਲ ਦਫ਼ਤਰ ਜੀਰਕਪੁਰ, ਪਟਿਆਲਾ ਤੇ ਨਵਾਂਸ਼ਹਿਰ ਵਿੱਚ ਪ੍ਰਾਈਵੇਟ ਕੰਪਨੀਆਂ ਤੇ ਸਰਕਾਰ ਦੇ ਖਿਲਾਫ ਬਿਜਲੀ ਕਾਮਿਆਂ ਨੇ ਰੋਸ ਮੁਜ਼ਾਹਰਾ ਕੀਤਾ। ਉਹਨਾਂ ਦਾ ਕਹਿਣਾ ਕਿ ਅਸੀਂ ਕਈ ਵਾਰ ਉੱਚ ਅਧਿਕਾਰੀਆਂ ਤੇ ਮੰਤਰੀ ਨਾਲ ਮੀਟਿੰਗ ਕਰ ਚੁੱਕੇ ਹਾਂ, ਪਰ ਸਾਡੇ ਮਸਲੇ ਦਾ ਹੱਲ ਨਹੀਂ ਹੋਇਆ।
ਮੁਲਾਜ਼ਮਾਂ ਦੇ ਲਈ ਇਹਨਾਂ ਲਈ ਕੁਝ ਵੀ ਨਹੀਂ ਹੈਗਾ। ਇਹਨਾਂ ਦੇ ਐਮਐਲਏ, ਐਮਪੀ ਲਈ ਫੰਡ ਵਗੈਰਾ, ਪੈਨਸ਼ਨਾਂ ਦੁੱਗਣੀਆਂ ਤਿੱਗਣੀਆਂ ਔਰ ਨਾਲ ਹੀ ਤਨਖਾਹਾਂ ਡਬਲ। ਜੇ ਕੋਈ ਸਾਡਾ ਸਾਥੀ ਮਰ ਜਾਂਦਾ, ਉਹਦੇ ਲਈ ਕੁਝ ਵੀ ਨਹੀਂ ਹੈ। ਡਿਊਟੀਆਂ ਦੌਰਾਨ ਉਹ ਕੋਈ ਆਪਣਾ ਪਰਸਨਲ ਹਿੱਤ ਲਈ ਨਹੀਂ ਕੰਮ ਕਰਦੇ, ਪਬਲਿਕ ਹਿੱਤ ਲਈ ਕੰਮ ਕਰਦੇ ਆ।
ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਆ, ਉਹਦਾ ਸਾਰਥਕ ਹੱਲ ਜਿਹੜਾ ਉਹ ਨਹੀਂ ਕੱਢ ਰਹੀ। ਇਸ ਕਰਕੇ ਰੋਸ ਵਜੋਂ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਆ ਸਟ੍ਰਾਈਕ ਤੇ ਜਾ ਰਹੇ ਆ। ਜੇ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਬਈ ਜੁਆਇੰਟ ਫੋਰਮ ਨੂੰ ਜਲਦੀ ਤੋਂ ਜਲਦੀ ਮੀਟਿੰਗ ਦੇ ਕੇ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕੀਤਾ ਜਾਵੇ।
ਉਧਰ ਬਿਜਲੀ ਦੇ ਕੱਟਾਂ ਤੋਂ ਦੁਖੀ ਹੋ ਕੇ ਭੁਲੱਥ ਦੇ ਕਈ ਪਿੰਡਾਂ ਦੇ ਲੋਕਾਂ ਨੇ ਬਿਜਲੀ ਬਹਾਲ ਕਰਾਉਣ ਨੂੰ ਲੈ ਕੇ ਨਡਾਲਾ ਚੌਂਕ ਵਿੱਚ ਚੱਕਾ ਜਾਮ ਕਰ ਦਿੱਤਾ। ਲੋਕਾਂ ਦਾ ਕਹਿਣਾ ਕਿ ਸਵੇਰੇ ਤੜਕੇ ਤਿੰਨ ਵਜੇ ਤੋਂ ਲਾਈਟ ਬੰਦ ਹੈ, ਜਿਸ ਕਾਰਨ ਘਰਾਂ ਦੀਆਂ ਪਾਣੀ ਵਾਲੀਆਂ ਟੈਂਕੀਆਂ ਖਾਲੀ ਹੋ ਚੁੱਕੀਆਂ ਨੇ ਤੇ ਬੱਚਿਆਂ ਦਾ ਗਰਮੀ ਦੇ ਨਾਲ ਬੁਰਾ ਹਾਲ ਹੈ।
ਆਮ ਪਬਲਿਕ ਆਮ ਆਮ ਪਬਲਿਕ ਨੂੰ ਤੰਗ ਕਰੋਗੇ? ਭੈਣ ਭਰਾ ਹੀ ਆ ਤੁਹਾਡੇ, ਤੁਹਾਡੇ ਲਈ ਖੜੇ ਆ, ਦਿਨ ਰਾਤ ਖੜੇ ਆ। ਬਿਜਲੀ ਮਹਿਕਮਾ, ਜੇ ਹੁਣ ਤੁਹਾਡੀ ਤੁਸੀਂ ਆਪਣੀ ਕੋਈ ਮੰਗ ਹੈ, ਤੁਸੀਂ ਆਪਣੀ ਪਰਸਨਲੀ ਸਰਕਾਰ ਨਾਲ ਅਟੈਚ ਹੋਵੋ। ਆਮ ਪਬਲਿਕ ਨੂੰ ਤੰਗ ਕਰਕੇ ਇੱਥੇ ਪੰਜਾਂ ਛੇ ਪਿੰਡਾਂ ਦੇ ਲੋਕ ਨੇ, ਇਹ ਕੀ ਬੇਵਕੂਫ ਨੇ ਇੱਥੇ ਆਣ ਕੇ ਬਹਿ ਗਏ ਨੇ? ਸਾਨੂੰ ਲੋ- ਸ਼ੌਂਕ ਇੱਥੇ ਪਸੀਨਾ ਇੱਥੇ ਸੜਕਾਂ ਤੇ ਬਹਿਣ ਦਾ।
ਸਾਡੇ ਘਰਾਂ ਦੇ ਵਿੱਚ ਪਾਣੀ ਮੁੱਕਿਆ, ਅਸੀਂ ਵੇਟ ਕੀਤੀ। ਵੇਟ ਕਰਨ ਤੋਂ ਬਾਅਦ ਅਸੀਂ ਬਿਜਲੀ ਦਫ਼ਤਰ ਪਹੁੰਚੇ, ਪਰ ਬਿਜਲੀ ਦਫ਼ਤਰ ਆ ਕੇ ਦੇਖਿਆ, ਉੱਥੇ ਸਾਨੂੰ ਕੋਈ ਮੁਲਾਜ਼ਮ ਨਹੀਂ ਮਿਲਿਆ। ਇਸ ਕਰਕੇ ਸਾਨੂੰ ਅੱਜ ਇਹ ਧਰਨਾ ਚੌਂਕ ਦੇ ਵਿੱਚ ਲਾਣਾ ਪਿਆ।